ਪੂਰਨਮਾਸ਼ੀ ਤੇ ਜਿਹੜੇ ਬੰਦੇ ਆਉਂਦੇ ਆ ਨਾ,
ਹੂੰ।
ਉਹ ਗਲਤ ਕੰਮ ਵਾਸਤੇ ਆਉਂਦੇ।
ਜੋਨੀ ਜੋਨੀ ਜਸ ਬਾਬਾ, ਜਵਾਕ ਪਾੜਦਾ? ਨੋ ਬਾਬਾ। ਪੂਰਨਮਾਸ਼ੀ ਵਾਲੇ ਦਿਨ? ਨੋ ਬਾਬਾ। ਝੂਠ ਬੋਲਦਾ?
ਮੈਨੂੰ ਸਮਝ ਨਹੀਂ ਆਉਂਦੀ ਵੀ ਹਰ ਵਾਰੀ ਆਪਾਂ ਦਲਾਲੀ ਕਿਉਂ ਕਰਦੇ ਆ ਕਿਸੇ ਦੀ।
ਦੇ ਨਾਲ ਮਹਿਰੋਂ ਚਰਨ ਘਾਟ ਵਾਲੇ ਬਾਬੇ ਦੇ ਕੋਲ ਅੱਪੜਦਾ ਆ, ਕਿਸ ਤਰੀਕੇ ਨਾਲ ਪਹਿਲਾਂ ਡੀਲ ਹੁੰਦੀਆਂ ਨੇ ਤੇ ਕਿਸ ਤੋਂ ਬਾਅਦ ਉਸ ਤੋਂ ਬਾਅਦ ਡੀਲ ਨੂੰ ਖਤਮ ਕਰ ਦਿੱਤਾ ਜਾਂਦਾ ਹੈ।
ਇਹ ਵੀ ਗੱਲ ਕੀਤੀ ਸੀ ਵੀ ਗੁਰੂ ਦੀ ਹਜ਼ੂਰੀ ਦੇ ਕਰੋੜ ਰੁਪਈਏ ਦੀ ਗੇਮ ਤੁਸੀਂ ਪਾ ਗਏ, ਇਹਦੇ ਵਿੱਚ ਸੱਚਾਈ ਕੀ ਹੈ?
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਹੋਪ ਸਾਰੇ ਵਧੀਆ ਹੋਵੋਗੇ। ਤੇ ਬਾਈ ਹਜੇ ਆਪਾਂ ਕੱਲ੍ਹ ਹੀ ਵੀਡੀਓ ਪਾ ਕੇ ਹਟੇ ਹਾਂ ਤੇ ਅੱਜ ਇੱਕ ਹੋਰ ਨਿਊਜ਼ ਆ ਗਈ। ਨਾਨਕਸਰ ਦਾ ਹੀ ਇੱਕ ਹੋਰ ਸੇਵਾਦਾਰ ਮਨਜੀਤ ਸਿੰਘ, ਜਿਹਨੇ ਨੌ ਸਾਲ ਤੇ ਇੱਕ ਬਾਰਾਂ ਸਾਲ ਦੀ ਕੁੜੀ ਨਾਲ ਉਹੀ ਕੰਮ ਕੀਤਾ ਜੋ ਇਹ ਅੱਗੇ ਕਰ ਰਹੇ ਨੇ। ਜਿਹੜੀ ਰੀਤ ਇਹਨਾਂ ਦੀ ਚਲਾਈ ਹੋਈ ਹੈ ਨਾ, ਪਤਾ ਨਹੀਂ ਮੈਂ ਕਹਿੰਦਾ ਪੰਦਰਾਂ ਵੀਹਾਂ ਪੱਚੀਆਂ ਸਾਲਾਂ ਤੋਂ ਮੈਂ ਕਹਿੰਦਾ ਇਹਨਾਂ ਨੇ ਕੰਮ ਹੀ ਇਹੀ ਫੜਿਆ ਹੋਇਆ ਵੀ ਇਹਨਾਂ ਨੇ ਨਾ ਤਾਂ ਕੋਈ ਛੋਟੀ ਬੱਚੀ ਛੱਡੀ ਆ, ਨਾ ਕੋਈ ਕੁੜੀ, ਨਾ ਕੋਈ ਬੁੜੀ, ਅਤੇ ਨਾ ਹੀ ਇਹਨਾਂ ਨੇ ਕੋਈ ਮੁੰਡਾ ਕੋਈ ਬੱਚਾ ਛੱਡਿਆ। ਜਿਵੇਂ ਇੱਕ ਆਹ ਛੋਟਾ ਜਿਹਾ ਬੱਚਾ ਜਿਹਦਾ ਮਤਲਬ ਚਿਹਰਾ ਨਹੀਂ ਦਿਖਾਇਆ ਹੈ ਨਾ ਮੇਰੋ ਬਾਬੇ ਨੇ, ਅਤੇ ਉਹ ਬੱਚੇ ਦੀ ਆਵਾਜ਼ ਵੀ ਚੇਂਜ ਕੀਤੀ ਕਿਉਂਕਿ ਹੁਣ ਬੱਚਾ ਵਾ ਆਪਾਂ ਨਹੀਂ ਦਿਖਾ ਸਕਦੇ। ਅਤੇ ਜਾਣੀ ਉਹ ਬੱਚੇ ਦੇ ਦੱਸਣ ਅਨੁਸਾਰ ਕਹਿੰਦਾ ਹਰੇਕ ਪੂਰਨਮਾਸ਼ੀ ਨੂੰ ਤਾਂ ਸਾਲਾ ਇੱਥੇ ਮੇਲਾ ਲੱਗਦਾ, ਮਤਲਬ ਪੂਰਨਮਾਸ਼ੀ ਨੂੰ ਇੱਥੇ ਬੱਚਿਆਂ ਨੂੰ ਪਾੜਿਆ ਜਾਂਦਾ ਬਈ, ਛੋਟੇ ਛੋਟੇ ਬੱਚਿਆਂ ਨੂੰ। ਗਰੀਬ ਘਰਾਂ ਦੇ ਬੱਚੇ ਨੇ, ਬੋਲਣਾ ਕਿਹਨੇ ਆ? ਹੋਰ ਜਾਂਦੇ ਜਿਹੜੇ ਤਕੜੇ ਘਰਾਂ ਦੇ ਲੋਕ ਨੇ ਬਾਈ, ਉਹ ਨਾ ਤਾਂ ਆਪ ਜਾਂਦੇ ਨੇ, ਤੁਹਾਨੂੰ ਪਤਾ ਹੀ ਆ ਨਾ, ਕੋਈ ਐਡਾ ਹੁੰਦਾ ਨਹੀਂ। ਇਹ ਲੋਕ ਕਿਹੜੇ ਨੇ ਵਿਚਾਰੇ ਜਿਹੜੇ ਗਰੀਬ ਤਬਕੇ ਵਾਲੇ ਹੁੰਦੇ ਆ ਹੈ ਨਾ, ਉਹੀ ਜ਼ਿਆਦਾਤਰ ਸੇਵਾਦਾਰ ਹੁੰਦੇ ਆ, ਸੇਵਾ ਕਰਦੇ ਨੇ ਹੈ ਨਾ, ਉਹਨਾਂ ਦੇ ਜ਼ਿਆਦਾ ਗੁਰੂ ਨਾਲ ਪਿਆਰ ਹੁੰਦਾ ਅਤੇ ਉਹਨਾਂ ਦੇ ਹੀ ਬੱਚਿਆਂ ਨੂੰ ਅਤੇ ਕੁੜੀਆਂ ਨੂੰ ਇਹ ਆਪਣੇ ਲਪੇਟੇ ਦੇ ਵਿੱਚ ਲੈ ਲੈਂਦੇ ਆ। ਅਤੇ ਉੱਪਰੋਂ ਬਦਮਾਸ਼ ਤਾਂ ਤੁਹਾਨੂੰ ਪਤਾ ਹੀ ਇਹ ਕਿੱਡੇ ਤਕੜੇ ਨੇ ਹੈ ਨਾ, ਤਕੜੇ ਏਡੇ ਏਡੇ ਚੋਲੇ ਪਾਏ ਹੁੰਦੇ ਨੇ ਅਤੇ ਥੱਲੇ ਯੇ ਵੋ ਰਿਵਾਲਵਰ ਰਿਵੂਲਵਰ ਹੈ ਨਾ, ਦਨਾਲੀਆਂ ਕੋਲੇ ਹੁੰਦੀਆਂ, ਗੰਡਾਸੇ ਬਰਛੇ ਕੋਲ ਹੁੰਦੇ ਨੇ। ਅਤੇ ਉੱਦਾਂ ਹੀ ਤੁਹਾਨੂੰ ਪਤਾ ਇਹਨਾਂ ਦਾ ਤਾਂ ਡਰ ਬਹੁਤ ਹੁੰਦਾ ਹੈ ਨਾ ਆਮ ਲੋਕਾਂ ਨੂੰ, ਅਤੇ ਉਹ ਇੱਕ ਗੁਰੂ ਦੀ ਨਿਗਾਹ ਨਾਲ ਦੇਖਦੇ ਆ, ਪਰ ਇੱਕ ਗੁਰੂ ਕਿਹੜੀ ਨਿਗਾਹ ਨਾਲ ਇਹਨਾਂ ਨੂੰ ਦੇਖ ਰਿਹਾ ਬਈ, ਮੈਨੂੰ ਤਾਂ ਸ਼ਰਮ ਆਉਂਦੀ ਆ ਵੀ ਕਹਿੰਦੇ ਨਾ ਜਿਵੇਂ ਵਾਰਿਸ ਸ਼ਾਹ ਆਦਤਾਂ ਨਹੀਂ ਜਾਂਦੀਆਂ ਚਾਹੇ ਕੱਟੀਆਂ ਪੋਰੀਆਂ ਪੋਰੀਆਂ ਜੀ, ਮੈਂ ਕਹਿੰਦਾ ਇਹਨਾਂ ਦੀ ਆਦਤਾਂ ਇੰਨੀਆਂ ਕੁ ਵਿਗੜੀਆਂ ਹੋਈਆਂ ਨੇ ਬਾਈ, ਪਤਾ ਨਹੀਂ ਕਿੰਨੇ ਸਮੇਂ ਦਾ ਇਹੀ ਕੰਮ ਚੱਲਦਾ ਹੋਣਾ। ਅਤੇ ਆਹ ਦੇਖ ਲਓ ਵੀ ਮਤਲਬ ਇੰਨਾ ਕੁਛ ਹੋ ਗਿਆ ਬਾਈ, ਇੰਨਾ ਕੁਛ ਹੋਣ ਦੇ ਬਾਵਜੂਦ ਵੀ ਇਹਨਾਂ ਦਾ ਮੇਨ ਹੈੱਡ ਵੀ ਫੜਿਆ ਗਿਆ, ਲੱਖਾ ਹੈਂ ਬਾਬਾ ਲੱਖਾ ਬਾਬਾ ਜਿਹੜਾ ਮੇਨ ਆ, ਅਤੇ ਫਿਰ ਵੀ ਇਹਨਾਂ ਦੇ ਲੋਕ ਕੰਜਰ ਹਜੇ ਵੀ ਨਹੀਂ ਸੁਧਰ ਰਹੇ। ਤੁਸੀਂ ਹਿਸਾਬ ਲਾ ਲਓ ਵੀ ਆਹ ਪਰਸੋਂ ਚੌਥੇ ਹੀ ਕਹਿੰਦੇ ਦੋ ਤਿੰਨ ਦਿਨ ਪਹਿਲਾਂ ਦੀ ਉਹ ਗੱਲ ਆ ਇਹ, ਵੀ ਜਦੋਂ ਇਹਨੇ ਉਹ ਨੌ ਸਾਲ ਦੀ ਕੁੜੀ ਅਤੇ ਬਾਰਾਂ ਸਾਲ ਦੀ ਕੁੜੀ ਦੇ ਨਾਲ ਫਿਰ ਉਹੀ ਹਰਕਤ ਕੀਤੀ ਆ।
ਮੈਨੂੰ ਸਮਝ ਨਹੀਂ ਆਉਂਦੀ, ਇੰਨਾ ਨਾਂ ਬਦਨਾਮ ਹੋ ਗਿਆ ਨਾਨਕਸਰ ਦਾ ਅਤੇ ਹਜੇ ਵੀ ਲੋਕ ਉੱਥੇ ਜਾਣੋਂ ਨਹੀਂ ਹਟਦੇ, ਹਜੇ ਵੀ ਆਪਣੀਆਂ ਭੂਰਾ ਭੂਰਾ ਕੁੜੀਆਂ ਨੂੰ ਉੱਥੇ ਭੇਜੀ ਜਾਂਦੇ ਆ। ਓਏ ਰੱਬ ਦਾ ਵਾਸਤਾ, ਹੱਥ ਜੋੜੇ ਤੁਹਾਡੇ, ਸ਼ਰਮ ਕਰ ਲਓ ਮਾੜੀ ਮੋਟੋ। ਓਏ ਕਿਉਂ ਲੋਕੋ ਤੁਹਾਡਾ ਦਿਮਾਗ ਨਹੀਂ ਕੰਮ ਕਰਦਾ? ਘੱਟੋ ਘੱਟ ਹੁਣ ਇਹ ਲੋਕ ਲੋਕ ਯਾਰ ਅੰਨੇ ਨੇ ਬਾਈ। ਆਹ ਰਾਮ ਰਹੀਮ ਦੇ ਕਿਉਂ ਇੰਨੇ ਚੇਲੇ ਨੇ ਸਾਲੇ, ਕਿਉਂ ਇੰਨੇ ਪ੍ਰੇਮੀ ਨੇ? ਉਹ ਸਾਲਾ ਜੇਲ੍ਹ ਦੇ ਵਿੱਚ ਬੈਠਾ ਵਾ, ਸਾਲਾ ਦੂਏ ਤੀਏ ਮਹੀਨੇ ਬਾਅਦ ਪੇਰੋਲ 'ਤੇ ਆ ਜਾਂਦਾ, ਫੇਰ ਉੱਥੇ ਸਾਲਾ ਐਂ ਕੁੰਭ ਦੇ ਮੇਲੇ ਵਾਂਗੂ ਇਕੱਠ ਹੋ ਜਾਂਦਾ ਵਾ। ਵੀ ਲੋਕ ਕਰਨ ਕੀ ਆਉਂਦਾ? ਨਾਲੇ ਲੋਕਾਂ ਦੇ ਚਾਹੇ ਸਾਹਮਣੇ ਫਿਲਮ, ਮੈਂ ਕਹਿੰਦਾ ਲੋਕਾਂ ਦੇ ਸਾਹਮਣੇ ਚਾਹੇ ਰੇਪ ਕਰ ਦੇਣ ਕਿਸੇ ਕੁੜੀ ਦਾ, ਉਹ ਭੈਣ ਚੋਦਾਂ ਨੇ ਤਾਂ ਵੀ ਭੇਡਾਂ ਨੇ ਮੰਨਣਾ ਨਹੀਂ ਹੈਗਾ। ਹੱਦ ਆ ਯਾਰ, ਇੰਨਾ ਬ੍ਰੇਨ ਵਾਸ਼ ਹੋਇਆ ਹੋਇਆ ਤੁਹਾਡਾ, ਇੰਨੀ ਮਤਲਬ ਤੁਹਾਡੀ ਅਕਲ ਘਾਹ ਚਰਨ ਗਈ ਹੋਈ ਹੈ, ਤੁਸੀਂ ਹਜੇ ਵੀ ਆਪਣੀਆਂ ਕੁੜੀਆਂ ਨੂੰ ਉੱਥੇ ਭੇਜਦੇ ਹੋ ਯਾਰ। ਉਹ ਜਗ੍ਹਾ ਨੂੰ ਤਾਂ ਸੀਲ ਕਰਾ ਦੇਣਾ ਚਾਹੀਦਾ ਯਾਰ ਜਿੰਦਾ ਲਵਾ ਕੇ। ਕਿੱਦਾਂ ਦੇ ਲੋਕ ਆ ਯਾਰ ਤੁਹਾਡੇ ਨਾਨਕਸਰ ਦੇ ਕਲੇਰਾਂ ਦੇ? ਘੱਟੋ ਘੱਟ ਸੋਚੋ ਮਾੜਾ ਮੋਟਾ ਯਾਰ, ਕੀ ਹਾਲਾਤ ਬਣਦੇ ਜਾ ਰਹੇ ਨੇ ਇਹ। ਦੇਖ ਲਓ ਬਾਈ ਜੀ, ਹੋ ਗਈ ਨਾ ਉਹੀ ਗੱਲ। ਤੇ ਮਖੂ ਨੇ ਫੋਨ ਲਾਇਆ ਹਨਾ, ਮਖੂ ਜਿਹੜੇ ਉਹ ਪ੍ਰਚਾਰਕ ਆ ਤੁਹਾਨੂੰ ਪਤਾ, ਮੈਂ ਕੋਈ ਬਹੁਤਾ ਉਹਨਾਂ ਦਾ ਕੋਈ ਪੱਖ ਨਹੀਂ ਲੈਂਦਾ, ਮੈਨੂੰ ਵੀ ਕੋਈ ਬੰਦਾ ਠੀਕ ਠਾਕ ਜਿਹਾ ਹੀ ਲੱਗਦਾ ਯਾਰ, ਕਿਉਂਕਿ ਉਹ ਬੰਦਾ ਨਾ ਦੋਨੋਂ ਤਰਫ ਖੇਡਣ ਵਾਲਾ। ਟੇਬਲ ਟੈਨਿਸ ਦੀ ਤੁਹਾਨੂੰ ਪਤਾ ਨਾ ਬਾਲ ਹੁੰਦੀ ਆ, ਬੰਦਾ ਟੇਬਲ ਟੈਨਿਸ ਖੇਡਦਾ, ਬਾਲ ਇੱਧਰ ਜਾਂਦੀ ਆ ਟਕ, ਬਾਲ ਇੱਧਰ ਜਾਂਦੀ ਆ ਟਕ, ਹੈ ਨਾ, ਉਹ ਦੋਨੇ ਪਾਸੇ ਖੇਡਦਾ ਬੰਦਾ। ਅਤੇ ਮਤਲਬ ਦੋਨਾਂ ਦੇ ਪੱਖ, ਚਾਹੇ ਕਹਿ ਲਓ ਵੀ ਦੋਨਾਂ ਦੇ ਪੱਖ ਰੱਖਦਾ, ਪਰ ਜ਼ਿਆਦਾਤਰ ਤਾਂ ਉਹਦੀ ਗੱਲਬਾਤ ਦੇ ਵਿੱਚ ਤਾਂ ਮੈਨੂੰ ਕੋਈ ਐਡੀ ਖਾਸ ਚੀਜ਼ ਨਜ਼ਰ ਨਹੀਂ ਆਉਂਦੀ। ਉਹ ਤਾਂ ਬਸ ਇੱਕ ਆਪਣੇ ਵਿਊਜ਼ ਦੇ ਖਾਤਰ ਅਤੇ ਹੈ ਨਾ ਇੱਕ ਆਪਣੀ ਚੜ੍ਹਾਈ ਦੀ ਖਾਤਰ ਉਹ ਕਰਦਾ ਰਹਿੰਦਾ ਵਾ। ਅਤੇ ਇੱਕ ਮੈਂ ਚੱਲ ਜ਼ਿਆਦਾ ਉਹਦੇ ਮਸਲੇ 'ਤੇ ਨਹੀਂ ਪੈਂਦਾ, ਪਰ ਉਹਨਾਂ ਨੇ ਮਤਲਬ ਜੋਨੀ ਬਾਬੇ ਨੂੰ ਫੋਨ ਕਰਿਆ ਹੈ ਨਾ, ਅਤੇ ਜੋਨੀ ਬਾਬੇ ਨੇ ਦੇਖ ਲਓ ਫਿਰ ਉਹ ਉਹਨੇ ਵੀ ਉਹੀ ਗੱਲ ਕਹੀ ਜਿਹੜੀ ਮੈਂ ਤੁਹਾਨੂੰ ਕੱਲ੍ਹ ਕਹੀ ਸੀ ਨਾ, ਵੀ ਜੋਨੀ ਬਾਬਾ ਸਮਝੌਤੇ ਕਰਾਉਂਦਾ।
ਮੈਨੂੰ ਸਮਝ ਨਹੀਂ ਆਉਂਦੀ ਵੀ ਹਰ ਵਾਰੀ ਆਪਾਂ ਦਲਾਲੀ ਕਿਉਂ ਕਰਦੇ ਆ ਕਿਸੇ ਦੀ।
ਉਦਣ ਤੁਸੀਂ ਮੰਨ ਲਓ ਪਹਿਲਾਂ ਬਰਜਿੰਦਰ ਸਾਹਿਬ ਵਾਲਾ ਮਸਲਾ ਆਇਆ, ਤੁਸੀਂ ਵਿਚਕਾਰ ਪਏ, ਠੀਕ ਹੈ, ਚਲੋ ਤੁਸੀਂ ਆਪਣੇ ਵੱਲੋਂ ਸੈਟਅਪ ਕਰਨ ਦਾ ਯਤਨ ਕੀਤਾ ਜਾਂ ਬਦਨਾਮੀ ਨਾ ਹੋਵੇ ਸੌ ਤਰ੍ਹਾਂ ਦਾ ਯਤਨ ਕੀਤਾ, ਮੈਂ ਗਲਤ ਨਹੀਂ ਕਹਿੰਦਾ ਉਦੋਂ, ਹਨਾ।
ਹਾਂ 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 ਹਾਂ
ਤੁਸੀਂ ਲੁਧਿਆਣੇ ਆਏ, ਤੁਸੀਂ ਸਾਰੀ ਗੱਲ ਦੱਸੀ, ਤੁਸੀਂ ਕਿਹਾ ਵੀ ਦਸ ਲੱਖ ਰੁਪਈਆ ਮੰਗਦਾ ਸੀ ਇਹ ਪਤੰਦਰ
ਹਾਂ
ਆ ਮਹਿਰੋਂ, ਹਨਾ, ਵੀ ਦਸ ਲੱਖ ਚ ਤੁਸੀਂ ਕਿਹਾ ਵੀ ਮੈਂ ਸਾਰੀ ਸੈਟਿੰਗ ਕਰਾਤੀ, ਅਗਲੇ ਦਿਨ ਪਤਾ ਨਹੀਂ ਇਹਨੂੰ ਰਾਤੋਂ ਰਾਤ ਕੀ ਹੋਇਆ ਤੇ ਇਹਨੇ ਸਾਰੀ ਖੇਡ ਵਿਗਾੜ ਕੇ ਸਾਰਾ ਉੱਥੋਂ ਚੱਕ ਕੇ ਲੈ ਗਿਆ, ਹਨਾ, ਹੋ ਗਿਆ।
ਹਾਂ ਹਾਂ ਬਿਲਕੁਲ ਬਿਲਕੁਲ।
ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਹੁਣ ਤੁਸੀਂ ਬਾਬੇ ਲੱਖੇ ਵਾਲੇ ਮੈਟਰ 'ਚ ਫੇਰ ਉਹਨੂੰ ਚੁੱਕ ਕੇ ਫੋਨ ਕਰੀ ਤੁਰੇ ਜਾਂਦੇ ਹੋ।
ਉਹ ਨਹੀਂ ਮਹਾਰਾਜ, ਹੁਣ ਨਹੀਂ ਕੀਤਾ, ਇਹ ਉਦੋਂ ਹੀ ਕੀਤਾ ਬਾਬੇ ਬਲਜਿੰਦਰ ਵੇਲੇ।
ਹਾਂ,
ਉਹਨੇ ਉਨੀ ਕੁ ਕੱਟ ਕੇ ਦੁਬਾਰਾ ਪਾਤੀ। ਉਹ ਬੜਾ ਤੇਜ਼ ਬੰਦਾ, ਸ਼ਾਤਰ ਬੰਦਾ ਹੈ।
ਓ ਹੋ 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 ਹੋ, ਅੱਛਾ, ਨਹੀਂ ਨਹੀਂ ਨਹੀਂ, ਮੈਂ ਯਾਰ ਸਾਰੀ ਤੇ ਸਿੱਖ ਕੌਮ ਨੇ ਸੁਣਦੀ, ਉਹ ਤੇ ਕਹਿੰਦੇ ਵੀ ਓਹੋ।
ਹਾਂ।
ਹਾਂ ਮਹਾਰਾਜ, ਇਹ ਉਦੋਂ ਦੀ ਬਾਬੇ ਬਲਜਿੰਦਰ ਵੇਲੇ ਜਦੋਂ ਇਹ ਗੱਲਾਂ ਕਰਦਾ ਸੀਗਾ, ਇਹ ਮੈਨੂੰ ਕਹਿੰਦਾ ਵੀ ਬਾਬੇ ਲੱਖੇ ਦੀ ਵੀ ਮੇਰੇ ਕੋਲ ਰਿਪੋਰਟ ਆਈ ਹੈ।
ਹਾਂ ਹੂੰ
ਮੈਂ ਬਾਬੇ ਲੱਖੇ ਨੂੰ ਗੱਲ ਕੀਤੀ, ਬਾਬਾ ਲੱਖਾ ਮੈਨੂੰ ਕਹਿੰਦਾ ਉਹਨੂੰ ਪੁੱਛ ਕੀ ਗੱਲ ਹੈ।
ਹਾਂ
ਫਿਰ ਮੈਂ ਉਹਨੂੰ ਪੁੱਛਿਆ ਕੀ ਗੱਲ ਹੈ ਮਹਿਰੋਂ ਸਾਹਿਬ, ਮੈਂ ਕਿਹਾ ਤੁਸੀਂ ਗੱਲ ਖਤਮ ਕਰੋ ਯਾਰ, ਗੁਰੂ ਨਾਨਕ ਦੇ ਘਰ ਦੀ ਬਦਨਾਮੀ ਆ, ਹਨਾ।
ਹੂੰ ਹੂੰ
ਆਹ ਗੱਲ ਉਦੋਂ ਮੈਂ ਕੀਤੀ ਸੀ, ਉਹਨੇ ਚੱਕ ਕੇ ਹੁਣ
ਨਹੀਂ, ਜਿਹੜੀ ਇਹ ਗੱਲ ਆ ਇਹ ਬਲਜਿੰਦਰ ਦੇ ਮੈਟਰ ਤੇ ਹੋ ਰਹੀ ਸੀ, ਬਲਜਿੰਦਰ ਸਾਧ ਆਪਣਾ ਉਹ ਚਰਨ ਘਾਟ ਵਾਲਾ।
ਬਲਜਿੰਦਰ ਵਾਲਾ ਜਦੋਂ ਮੈਟਰ। ਹਾਂ
ਓਹੋ, ਅੱਛਾ, ਉਸ ਮੈਂ ਤੇ ਤੁਹਾਡੀ ਹੁਣ ਇਹਨਾਂ ਦਿਨਾਂ ਦੇ ਵਿੱਚ ਤੁਹਾਡੀ ਗੱਲ ਹੋਈ ਹੈ ਮਹਿਰੋਂ ਦੇ ਨਾਲ ਕੋਈ?
ਹਾਂ ਮਹਾਰਾਜ ਬਿਲਕੁਲ ਨਹੀਂ ਹੋਈ ਮੱਖੂ ਸਾਹਿਬ, ਆਪਾਂ ਜਦੋਂ ਪੀਜੇ ਖਾਦੇ ਆ ਇਕੱਠਿਆਂ ਨੇ, ਉਦੋਂ ਕਿਤੇ ਪਹਿਲਾਂ ਦੀਆਂ ਹੋਈਆਂ ਸੀ ਗੱਲਾਂ।
ਹਾਂ ਹਾਂ।
ਹੁਣ ਜੋਨੀ ਬਾਬਾ ਦੇਖ ਲਾ ਮਤਲਬ ਇੰਨਾ ਪਾਗਲ ਹੋ ਗਿਆ, ਪਤਾ ਨਹੀਂ ਉਹਨੇ ਕਿਹਨੂੰ ਕਿਹਨੇ ਉਹਨੂੰ ਸਲਾਹ ਦੇਤੀ ਤੇ ਵੀ ਕਹਿੰਦਾ ਵੀ ਇਹ ਤਾਂ ਮੇਰੇ ਨਾਲ ਦਸ ਲੱਖ ਦਾ ਸੌਦਾ ਕਰਕੇ ਆਇਆ ਸੀਗਾ। ਹਾਂ ਬਈ, ਇਹ ਗੱਲ ਜ਼ਰੂਰ ਸੱਚੀ ਆ ਵੀ ਦਸ ਲੱਖ ਦਾ ਸੌਦਾ ਹੋਇਆ ਸੀ, ਪਰ ਉਹ ਬਾਬਾ ਮਹਿਰੋਂ ਨੇ ਦੱਸਿਆ ਵੀ ਉਹ ਸਾਨੂੰ ਭਾਈ ਕਰਨਾ ਪਿਆ, ਕਿਉਂਕਿ ਕੋਈ ਤਰੀਕਾ ਨਹੀਂ ਸੀਗਾ ਉਹਨਾਂ ਕੋਲੇ ਵੀ ਜਿਹੜਾ ਚਰਨ ਘਾਟ ਵਾਲਾ ਸੀਗਾ ਉਹਨੂੰ ਬਾਹਰ ਕੱਢਣਾ ਸੀ ਨਾ, ਕਿਸੇ ਤਰੀਕੇ ਬਾਹਰ ਲੈ ਕੇ ਆਉਣਾ ਸੀ, ਕਿਉਂਕਿ ਹੋਰ ਕੋਈ ਬੰਦਾ ਹੈ ਨਹੀਂ ਸੀ ਜੋਨੀ ਬਾਬੇ ਤੋਂ ਇਲਾਵਾ ਜਿਹੜਾ ਬਾਬੇ ਮਿਹਰੇ ਨੂੰ ਜਾਣਦਾ ਹੋਵੇ, ਅਤੇ ਉਹਦੇ ਨਾਲ ਹੀ ਉਹਦੇ ਤਰੀਕੇ ਨਾਲ ਹੀ ਇਹ ਬਾਹਰ ਕੱਢ ਕੇ ਲੈ ਕੇ ਆਏ। ਤਾਂ ਹੀ ਇਹਨਾਂ ਨੇ ਜਾ ਕੇ ਉਹਨੂੰ ਉੱਥੇ ਵੱਢਿਆ, ਜਾ ਕੇ ਛੱਲਿਆ ਫਿਰ ਉਹਨੂੰ ਚਰਨ ਘਾਟ ਵਾਲੇ ਨੂੰ ਉਹ ਜਗ੍ਹਾ 'ਤੇ ਲਿਜਾ ਕੇ। ਅਤੇ ਬਾਕੀ ਰਹੀ ਗੱਲ, ਹਾਂ ਉਸ ਟਾਈਮ 'ਤੇ ਜੇ ਇਹ ਨਾ ਸੌਦਾ ਕਰਦੇ ਫਿਰ ਹੋ ਸਕਦਾ ਬਾਬਾ ਮਿਹਰੋਂ ਦੇ ਹੱਥੋਂ ਇਹ ਗੱਲ ਨਿਕਲ ਜਾਂਦੀ, ਕਿਉਂਕਿ ਹੋ ਸਕਦਾ ਇਹ ਉਦੋਂ ਪਹਿਲਾਂ ਇਹ ਸੈਟਿੰਗ ਕਰ ਲੈਂਦੇ ਕਿਸੇ ਨਾਲ, ਪੁਲਿਸ ਨਾਲ ਜਾਂ ਹੋਰ ਬੰਦਿਆਂ ਨਾਲ, ਹੈ ਨਾ, ਜਾਂ ਕੋਈ ਵੀ ਸਬੂਤਾਂ ਨਾਲ ਛੇੜਛਾੜ ਕਰ ਸਕਦੇ ਸੀਗੇ। ਤਾਂ ਕਰਕੇ ਬਾਬਾ ਜੀ ਨੇ ਸਿਰਫ ਇੱਕ ਸਮਾਂ ਚਾਹੀਦਾ ਸੀਗਾ ਵੀ ਬਾਰਾਂ ਘੰਟੇ ਦਾ, ਚੌਵੀ ਘੰਟੇ ਦਾ, ਵੀ ਇੱਕ ਟਾਈਮ ਗੁਜ਼ਰ ਜਾਵੇ ਅੱਜ ਦੀ ਦਿਹਾੜੀ, ਵੀ ਕੱਲ੍ਹ ਨੂੰ ਤਾਂ ਆਪਾਂ ਕੰਮ ਕਰ ਹੀ ਦੇਣਾ। ਤਾਂ ਕਰਕੇ ਉਹਨਾਂ ਨੇ ਆਪਣਾ ਇੱਕ ਫੋਨ ਇਹਨਾਂ ਨੂੰ ਦੇ ਦਿੱਤਾ, ਕਿਉਂਕਿ ਆਲਰੇਡੀ ਉਹਨਾਂ ਕੋਲ ਡਾਟਾ ਸੀਗਾ ਸਾਰਾ, ਉਹਨਾਂ ਨੇ ਕਾਪੀ ਕਰ ਲਿਆ ਸੀਗਾ, ਸਾਰੀ ਹਾਰਡ ਡਰਾਈਵ ਉਹਨਾਂ ਕੋਲ ਸੀਗੀਆਂ। ਬਸ ਇਹੀ ਮਤਲਬ ਸੀ। ਅਤੇ ਜਿਹੜਾ ਆਹ ਸਵਾ ਕਰੋੜ ਦਾ ਮਤਲਬ ਇਹਨਾਂ ਦੇ ਲੱਗ ਰਿਹਾ ਵਾ ਦੋਸ਼, ਉਹ ਤਾਂ ਬਾਈ ਦੂਸ਼ਣ ਹੀ ਆ, ਉਹ ਤਾਂ ਤੁਹਾਨੂੰ ਹੁਣ ਸਾਫ਼ ਦਿਖਦਾ ਹੀ ਆ ਅਤੇ ਸਾਫ਼ ਜਿਹੀ ਗੱਲ ਆ। ਅਤੇ ਬਾਕੀ ਜੋਨੀ ਬਾਬਾ ਆਹ ਸ਼ਰੇਆਮ ਝੂਠ ਮਾਰ ਰਿਹਾ ਵਾ ਵੀ ਹਾਂ ਇਹ ਰਿਕਾਰਡਿੰਗ ਪੁਰਾਣੀ ਆ। ਉਹ ਗੱਲ ਤਾਂ ਤੂੰ ਬਾਬੇ ਲੱਖੇ ਦੀ ਕਰੀ ਜਾਂਦਾ, ਠੀਕ ਆ, ਅਤੇ ਪਹਿਲਾਂ ਕਿਤੇ ਲੱਖੇ ਦੀ ਗੱਲ ਹੁੰਦੀ ਸੀਗੀ? ਪਹਿਲਾਂ ਤਾਂ ਚਰਨ ਘਾਟ ਵਾਲੇ ਦੀ ਗੱਲ ਹੁੰਦੀ ਸੀ, ਰੌਲਾ ਤਾਂ ਉਹਦਾ ਪਿਆ ਵਾ। ਉਦੋਂ ਤਾਂ ਬਾਬੇ ਲੱਖੇ ਦਾ ਨਾਂ ਨਹੀਂ ਸੀ, ਨਿਸ਼ਾਨ ਨਹੀਂ ਸੀ। ਬਾਬਾ ਲੱਖਾ ਤਾਂ ਖੁਦ ਕਹੀ ਜਾਂਦਾ ਵੀ ਮੈਂ ਚਰਨ ਘਾਟ ਵਾਲੇ ਨੂੰ ਜਾਣਦਾ ਨਹੀਂ, ਮੈਂ ਤਾਂ ਕਦੇ ਉਹਦੀ ਸ਼ਕਲ ਨਹੀਂ ਦੇਖੀ, ਵੀ ਉਹਦਾ ਸਾ ਸਾਡੀ ਇਕੱਲੀ ਫਰੈਂਚਾਈਜ਼ੀ ਵਰਤਦੇ ਆ। ਜਿਵੇਂ ਜਿਵੇਂ ਹੁੰਦੇ ਆ ਨਾ ਬਰਗਰ ਵਾਲਿਆਂ ਦੀ ਦੁਕਾਨਾਂ ਦੀ ਫਰੈਂ ਜਿਵੇਂ ਬਰਗਰ ਕਿੰਗ ਹੋ ਗਿਆ, ਜਾਂ ਆਪਣੇ ਹੈਗੇ ਨਾ ਸਰਦਾਰ ਜੀ ਬਰਗਰ ਵਾਲੇ, ਜਾਂ ਹੈ ਨਾ ਇਹਨਾਂ ਦੀ ਫਰੈਂਚਾਈਜ਼ੀ ਹੁੰਦੀਆਂ ਨੇ ਨਾ ਦੁਕਾਨਾਂ ਦੀਆਂ, ਉਵੇਂ ਬਾਬਿਆਂ ਦੀਆਂ ਵੀ ਫਰੈਂਚਾਈਜ਼ੀਆਂ ਨੇ, ਡੇਰਿਆਂ ਦੀਆਂ ਵੀ ਫਰੈਂਚਾਈਜ਼ੀਆਂ ਨੇ। ਵੀ ਚਾਹੇ ਹੁਣ ਇੱਥੇ ਕੋਈ ਆਪਾਂ ਹੈ ਨਾ ਕੋਈ ਕੋਈ ਗੁਰਦੁਆਰਾ ਸਾਹਿਬ ਹੋਵੇ ਹੈ ਨਾ, ਜੇ ਉਹਨਾਂ ਨੇ ਫਰੈਂਚਾਈਜ਼ੀ ਲੈਣੀ ਹੋਵੇ ਨਾਨਕਸਰ ਦੀ ਤਾਂ ਉਹ ਲੈ ਸਕਦੇ ਨੇ। ਬਸ ਉੱਥੇ ਲਿਖਣਾ ਹੀ ਆ ਵੀ ਇਹ ਡੇਰਾ ਨਾਨਕਸਰ ਵੱਲੋਂ ਦੇਖਿਆ ਜਾਂਦਾ ਜਾਂ ਉਹਨਾਂ ਦਾ ਪ੍ਰਬੰਧ ਆ, ਬਸ ਉਹ ਨਾਨਕਸਰ ਦਾ ਹੋ ਗਿਆ, ਸਮਝ। ਇਹੀ ਚੀਜ਼ ਉੱਥੇ ਸੀਗੀ। ਅਤੇ ਬਾਬਾ ਲੱਖਾ ਤਾਂ ਖੁਦ ਮੰਨੀ ਜਾਂਦਾ ਯਾਰ ਵੀ ਵੀ ਸਾਡਾ ਚਰਨ ਘਾਟ ਵਾਲੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਮੈਂ ਤਾਂ ਕਦੇ ਉਹਨੂੰ ਦੇਖਿਆ ਨਹੀਂ, ਮੈਂ ਉਹਦੀ ਕਦੇ ਸ਼ਕਲ ਨਹੀਂ ਦੇਖੀ। ਅਤੇ ਹੁਣ ਜੋਨੀ ਬਾਬਾ ਕਹੀ ਜਾਂਦਾ ਵੀ ਇਹ ਤਾਂ ਵੀ ਗੱਲ ਉਸ ਟਾਈਮ ਕਰੀ ਸੀ ਬਾਬੇ ਲੱਖੇ ਨੇ।
ਚਰਨ ਘਾਟ ਵੇਲੇ ਦੇ ਉਹ ਉਸ ਟਾਈਮ ਦੇ ਮਤਲਬ ਗੱਲ ਕਰੀ ਸੀਗੀ। ਅਤੇ ਇਹ ਗੱਲ ਦੇ ਵਿੱਚ ਕੋਈ ਲੋਜਿਕ ਨਹੀਂ ਬਣਦਾ ਬਾਈ, ਠੀਕ ਆ। ਸਰਾਸਰ ਝੂਠ ਬੋਲ ਰਿਹਾ ਬਾਬਾ। ਅਤੇ ਆਹ ਕਰੋੜ ਰੁਪਏ ਦਾ, ਚਾਹੇ ਹੁਣ ਭਾਈ ਤੂੰ ਕਰੋੜ ਲਾ ਦੇ, ਚਾਹੇ ਤੂੰ ਸੌ ਕਰੋੜ ਦਾ ਇਲਜ਼ਾਮ ਲਾ ਦੇ, ਠੀਕ ਆ। ਜੋਨੀ ਬਾਬਾ ਤੇਰਾ ਪਰਦਾ ਫਾਸ਼ ਹੋ ਗਿਆ, ਠੀਕ ਆ। ਤੂੰ ਨਾ ਸਮਝੌਤੇ ਕਰਾ, ਤੂੰ ਨਾ ਇਹ ਚੀਜ਼ਾਂ ਦੇ ਵਿੱਚ ਵੜ, ਠੀਕ ਆ। ਤੁਹਾਡੇ ਨਾਨਕਸਰ ਦਾ ਸਾਰੀ ਇਕੱਲੀ ਇਕੱਲੀ ਇੱਟ ਨਿਕਲਣੀ ਆ ਹੁਣ, ਠੀਕ ਆ। ਸੌਰੀ ਟੂ ਸੇ, ਪਰ ਮੈਂ ਹੁਣ ਜਗ੍ਹਾ ਦੀ ਗੱਲ ਨਹੀਂ ਕਰ ਰਿਹਾ, ਸਿਰਫ ਮੈਂ ਉਹ ਚੀਜ਼ ਦੀ ਗੱਲ ਕਰ ਰਿਹਾ ਵਾਂ ਜੋ ਤੁਸੀਂ ਖੜ੍ਹੀ ਕਰੀ ਆ, ਜਿਹੜੀ ਤੁਸੀਂ ਆਪਣੇ ਗੰਦ ਦੇ ਸਹਾਰੇ ਖੜ੍ਹੀ ਕਰੀ ਹੋਈ ਆ, ਜਿਹੜੀ ਚੀਜ਼, ਜਿਹੜੀ ਝੂਠੀ ਸ਼ਰਧਾ ਤੁਸੀਂ ਫੈਲਾਈ ਆ ਹਰੇਕ ਪੂਰਨਮਾਸ਼ੀ ਨੂੰ। ਤੁਸੀਂ ਉੱਥੇ ਮੁੰਡੇ ਪਾੜਦੇ ਹੋ, ਛੋਟੇ ਛੋਟੀਆਂ ਕੁੜੀਆਂ, ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ? ਨੌ ਨੌ ਸਾਲ ਦੀਆਂ, ਬਾਰਾਂ ਬਾਰਾਂ ਸਾਲ ਦੀਆਂ ਕੁੜੀਆਂ, ਇਹ ਜੁੱਤੀ ਚੱਕ ਲਓ। ਮੈਂ ਤਾਂ ਕਹਿੰਦਾ ਜਿਹੜੇ ਆ ਜਗਰਾਉਂ ਵਾਲਿਆ, ਨਾਨਕਸਰ ਕਲੇਰਾਂ ਵਾਲਿਆ, ਤੁਸੀਂ ਤਾਂ ਇਹਨਾਂ ਨੂੰ ਰਹਿਣ ਨਾ ਦੇਵੋ ਯਾਰ। ਕਿੱਦਾਂ ਦੇ ਲੋਕ ਹੋ ਯਾਰ ਤੁਸੀਂ? ਮੈਂ ਤਾਂ ਕੋਈ ਇਕੱਠੇ ਨਹੀਂ ਦੇਖਿਆ ਬਾਈ ਵੀ ਲੋਕ ਕਿਤੇ ਹੈ ਨਾ ਸੌ ਡੇਢ ਸੌ ਦੋ ਸੌ ਬੰਦੇ ਦਾ ਇਕੱਠ ਹੋਇਆ ਹੋਵੇ, ਹਾਂ ਨਾਨਕਸਰ ਦੇ ਬਾਹਰ ਵੀ ਭਾਈ ਆਹ ਗੱਲ ਹੋਈ ਆ ਇੱਥੇ। ਹੱਦ ਆ ਯਾਰ, ਕਿੱਥੇ ਮਰ ਗਏ ਲੋਕ, ਸ਼ਰਮ ਨਹੀਂ ਆਉਂਦੀ ਯਾਰ ਤੁਹਾਨੂੰ? ਲਾਹਨਤ ਆ ਬਾਈ ਤੁਹਾਡੇ 'ਤੇ, ਲਾਹਨਤ ਆ। ਅਤੇ ਜਾਂਦੇ ਜਾਂਦੇ ਆਪਾਂ ਗੱਲ ਕਰ ਲੈਂਦੇ ਹਾਂ ਆਹ ਭਈਆਂ ਦੀ, ਇਹਨਾਂ ਨੇ ਵੀ ਵਿੱਚੇ ਲਪੇਟ ਲਈਏ। ਅਤੇ ਆਹ ਪਰਸੋਂ ਚੌਥੇ ਮੈਂ ਕਾਲਿਆਂ ਦੀ ਵੀਡੀਓ ਪਾ ਕੇ ਹਟਿਆ, ਜਿਹੜੀ ਸਾਡੇ ਇੱਥੇ ਕਟਾਣੀ ਕਲਾਂ ਗੱਲਬਾਤ ਹੋ ਕੇ ਹਟੀ ਆ। ਅਤੇ ਉਸ ਤੋਂ ਪਹਿਲਾਂ ਤੁਹਾਨੂੰ ਪਤਾ ਭਈਆਂ ਦਾ ਕਿੰਨਾ ਮਾਮਲਾ ਹੋ ਗਿਆ, ਕਿੰਨੇ ਸਿੱਖ ਨੌਜਵਾਨ ਇਹਨਾਂ ਨੇ ਕੁੱਟ ਤੇ, ਕੇਸਾਂ ਦੀ ਬੇਅਦਬੀ ਕਰਤੀ, ਠੀਕ ਆ। ਦੋ ਤਿੰਨ ਦੇ ਇਹਨਾਂ ਨੇ ਕਤਲ ਕਰ ਦਿੱਤੇ, ਠੀਕ ਆ। ਉਹ ਨਾਭੇ ਕਤਲ ਕੀਤਾ, ਚੰਡੀਗੜ੍ਹ ਦੋ ਮੁੰਡੇ ਛੋਟੇ ਛੋਟੇ ਮਾਰੇ ਹੈ ਨਾ, ਸਤਾਰਾਂ ਅਠਾਰਾਂ ਅਠਾਰਾਂ ਸਾਲ ਦੇ। ਅਤੇ ਆਹ ਹੁਣ ਅੱਜ ਦੀ ਘਟਨਾ, ਲੁਧਿਆਣੇ ਸਮਰਾਲਾ ਚੌਂਕ ਦੇ ਵਿੱਚ ਜੁਝਾਰ ਬੱਸ ਦੇ ਡਰਾਈਵਰ ਨੂੰ ਲਾਹ ਕੇ ਕੁੱਟਿਆ। ਹਾਲਾਂਕਿ ਚੱਲ ਮੰਨਦੇ ਹਾਂ ਹੋ ਸਕਦਾ ਵੀ ਬੱਸ ਵਾਲੇ ਦੀ ਕੋਈ ਗਲਤੀ ਹੋ ਗਈ ਹੋਵੇ, ਸਿਰਫ ਗਲਤੀ ਉਹਦੀ ਇੰਨੀ ਸੀ ਵੀ ਉਹਦੀ ਬੱਸ ਮਾੜੀ ਜਿਹੀ ਟੱਚ ਕਰ ਗਈ ਉਹਨਾਂ ਦੀ, ਉਹ ਜਿਹੜੀ ਭੁੰਡੀਆਂ ਜਿਹੀ ਲਈ ਫਿਰਦੇ ਹੁੰਦੇ ਨੇ ਇਹ ਕਿਰਾਏ ਵਾਲੀਆਂ ਦੂਜੀਆਂ ਆਪਣੀਆਂ ਬਿਜਲੀ 'ਤੇ ਚੱਲਣ ਵਾਲੀਆਂ ਇਲੈਕਟ੍ਰਿਕ ਰਿਕਸ਼ੇ ਜਿਹੇ, ਉਹਦੇ ਵਿੱਚ ਕਿਤੇ ਮਾੜੀ ਮੋਟੀ ਲੱਗ ਗਈ। ਅਤੇ ਮੁੜ ਕੇ ਤੁਹਾਨੂੰ ਪਤਾ ਉੱਥੇ ਹਜੂਮ ਕਿੰਨਾ ਵਾ, ਲੁਧਿਆਣਾ ਸਾਰਾ ਭਈਆਂ ਨਾਲ ਤਾਂ ਭਰਿਆ ਪਿਆ, ਅਤੇ ਭਈਆਂ ਦਾ ਇਕੱਠ ਮਿੰਟੋ ਸਕਿੰਟੀ ਇੰਨਾ ਹੋ ਗਿਆ ਵੀ ਉੱਥੇ ਢਾਈ ਤਿੰਨ ਸੌ ਭਈਆ ਇਕੱਠਾ ਹੋ ਗਿਆ ਅਤੇ ਉਹਨਾਂ ਨੇ ਸਰਦਾਰ ਕੁੱਟਿਆ, ਉਹ ਪੰਜਾਬੀ ਕੁੱਟਿਆ ਆਪਣਾ, ਠੀਕ ਆ। ਪੁਲਿਸ ਵੀ, ਹਾਲਾਂਕਿ ਤੁਹਾਨੂੰ ਪਤਾ ਵੀ ਇਹ ਮੇਨ ਲੁਧਿਆਣੇ ਦਾ ਚੌਂਕ ਆ ਸਮਰਾਲਾ ਚੌਂਕ, ਅਤੇ ਉੱਥੇ ਪੁਲਿਸ ਖੜ੍ਹੀ ਰਹਿੰਦੀ ਆ, ਅਤੇ ਉਹਨਾਂ ਨੇ ਪੁਲਿਸ ਨੂੰ ਵੀ ਨਹੀਂ ਬਖਸ਼ਿਆ, ਪੁਲਿਸ ਵਾਲੇ ਦਾ ਵੀ ਗਲਾਵਾਂ ਤੱਕ ਫੜ ਲਿਆ ਭਈਆਂ ਨੇ। ਉਹ ਤੁਸੀਂ ਕਦੋਂ ਉੱਠੋਗੇ? ਇੱਕ ਆਪਣੇ ਲੋਕ ਬਈ ਇਹੋ ਜਿਹੇ ਨੇ ਨਾ, ਉੱਥੇ ਖੜ੍ਹ ਕੇ ਵੀਡੀਓ ਤਾਂ ਬਣਾ ਲੈਣਗੇ ਸਾਲੇ, ਆਏਂ ਨਹੀਂ ਜਾ ਕੇ ਵੀ ਉੱਥੇ ਮਦਦ ਕੇ, ਜਦ ਸਾਲੇ ਤੁਸੀਂ ਨਹੀਂ ਖੜੋਗੇ ਹੋਰ ਕੌਣ ਖੜੂ ਤੁਹਾਡੇ ਲਈ? ਉੱਥੇ ਪੰਜਾਬੀ ਇੱਕ ਦੀ ਬੇਅਦਬੀ ਹੋ ਰਹੀ ਆ, ਉਹਨੂੰ ਕੇਸ, ਉਹਦੇ ਕੇਸ ਹੈ ਨਾ, ਕੇਸਾਂ ਤੋਂ ਫੜ ਕੇ ਉਹਨੂੰ ਘੁਮਾਇਆ ਜਾ ਰਿਹਾ, ਕੁੱਟਿਆ ਜਾ ਰਿਹਾ, ਉਹਦੇ ਕੱਪੜੇ ਪਾੜੇ ਜਾ ਰਹੇ ਆ, ਠੀਕ ਆ। ਚਾਹੇ ਸਾਲਾ ਸੌ ਬੰਦਾ ਚਾਹੇ ਡੇਢ ਸੌ, ਤੁਸੀਂ ਮਰ ਗਏ ਯਾਰ।
ਪੰਜਾਬੀ ਹੋਰ ਉੱਥੋਂ ਕੋਈ ਲੰਘਿਆ ਨਹੀਂ ਰਾਹ ਦੇ ਵਿੱਚ ਲੁਧਿਆਣਿਓਂ? ਸ਼ਰਮ ਆਉਣੀ ਚਾਹੀਦੀ ਹੈ ਯਾਰ ਤੁਹਾਨੂੰ। ਅਤੇ ਬਾਕੀ ਮੈਂ ਪੁਲਿਸ ਵਾਲਿਆਂ ਨੂੰ ਜ਼ਰੂਰ ਪੁੱਛਣਾ ਚਾਹੁੰਦਾ, ਤੁਸੀਂ ਇੰਨੀ ਮਦਦ ਕਰਦੇ ਆ, ਜਦੋਂ ਅਸੀਂ ਕੋਈ ਵੀਡੀਓ ਪਾ ਦਈਏ ਜਾਂ ਕੋਈ ਗੱਲਬਾਤ ਕਰ ਦਈਏ ਵੀ ਭਈਏ ਇੱਥੇ ਰਹਿਣ ਨਹੀਂ ਦੇਣੇ, ਇਹ ਪਤਾ ਕੀ ਕਹਿੰਦੇ ਨੇ ਪੁਲਿਸ ਵਾਲੇ ਸਾਨੂੰ? ਵੀ ਤੁਸੀਂ ਕੌਣ ਹੁੰਦੇ ਹੋ ਰੋਕਣ ਵਾਲੇ, ਵੀ ਇੱਥੇ ਕੌਣ ਰਹੂ ਕੌਣ ਨਹੀਂ ਰਹੂ, ਕਿਹੜਾ ਦੁਕਾਨ ਚਲਾਊ ਕਿਹੜਾ ਰੇਹੜੀ ਲਾਊ, ਤੁਸੀਂ ਕੌਣ ਹੁੰਦੇ ਹੋ? ਆ ਹੁਣ ਦੱਸੋ ਫਿਰ, ਜਦੋਂ ਤੁਹਾਡੇ ਹੀ ਗੁਲਾਮੇ ਨੂੰ ਪੈ ਗਏ ਇਹ। ਤੁਹਾਨੂੰ ਯਾਦ ਆ ਜਦ ਜਮਾਲਪੁਰ ਅੱਗੇ ਗੱਲਬਾਤ ਹੋਈ ਸੀਗੀ ਨਾ, ਤੁਸੀਂ ਉਹ ਸਾਰੀ ਪੰਜਾਬ ਦੀ ਪੁਲਿਸ ਤੋਂ ਵੀ ਮਿਲ ਕੇ ਨਾ ਮਿਲ ਕੇ ਸਭ ਕੁਛ ਲੋਟ ਨਹੀਂ ਸੀ ਆਇਆ। ਜਦੋਂ ਭਈਆਂ ਨੇ ਜਦੋਂ ਇਕੱਠੇ ਹੋਏ ਸੀਗੇ ਨਾ ਭਈਏ, ਉਦੋਂ ਪੁਲਿਸ ਵਾਲਿਆਂ ਨੇ ਮਿੰਨਤਾਂ ਕਰੀਆਂ ਸੀ, ਕਾਲਜਾਂ ਨੂੰ ਫੋਨ ਕਰੇ ਸੀਗੇ ਵੀ ਜਿੰਨੇ ਪੰਜਾਬ ਦੇ ਕਾਲਜਾਂ ਦੇ ਮੁੰਡੇ ਨੇ ਨਾ ਸਾਡੀ ਮਦਦ ਕਰੋ ਆ ਕੇ, ਠੀਕ ਆ। ਜਦ ਗੱਡੀਆਂ 'ਤੇ ਗੱਡੀਆਂ ਭਰ ਕੇ ਆਈਆਂ, ਬੱਸਾਂ 'ਤੇ ਬੱਸਾਂ ਭਰ ਕੇ ਆਈਆਂ, ਪਿੰਡਾਂ 'ਚੋਂ ਟਰੈਕਟਰ ਟਰਾਲੀਆਂ ਗਈਆਂ, ਤਾਂ ਜਾ ਕੇ ਇਹ ਭਈਏ ਲੋਟ ਆਏ ਸੀਗੇ। ਛਿੱਤਰ ਮਾਰ ਮਾਰ ਭਜਾਏ ਸੀ ਉਦੋਂ ਇਹ। ਇਹ ਤਾਂ ਪੁਲਿਸ ਨਹੀਂ ਸੇਫ ਹੈਗੀ, ਅਸੀਂ ਕਿੱਥੋਂ ਸੇਫ ਆ ਆਮ ਬੰਦਾ? ਉਹ ਰੱਬ ਦਾ ਵਾਸਤਾ ਕੱਢੋ ਇਹਨਾਂ ਨੂੰ ਆਪਦੇ ਹੱਥਾਂ ਦੀ। ਤੁਹਾਨੂੰ ਗੁਰੂ ਨਾਨਕ ਕਿਰਤ ਦੇ ਕੇ ਗਏ ਆ ਬਾਬਾ ਜੀ, ਤੁਸੀਂ ਆਪਦੇ ਹੱਥਾਂ ਨਾਲ ਕਿਰਤ ਕਰੋ। ਕਿਉਂ ਸਾਲਿਆ ਭਈਆਂ ਤੋਂ ਹੀ ਕਰਾਉਣਾ? ਆਪਾਂ ਬਾਹਰ ਜਾ ਕੇ ਵੀ ਤਾਂ ਕਰਦੇ ਹੀ ਹਾਂ, ਇੱਥੇ ਕਿਉਂ ਨਹੀਂ ਕਰ ਸਕਦੇ ਯਾਰ? ਚਲੋ ਠੀਕ ਹੈ ਜੀ, ਧੰਨਵਾਦ ਜੇ ਤੁਸੀਂ ਵੀਡੀਓ ਦੇਖ ਲਈ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਅਤੇ ਆਪਣੇ ਕਮੈਂਟ ਜ਼ਰੂਰ ਦਿਓ ਜੋ ਤੁਹਾਨੂੰ ਲੱਗਦਾ। ਧੰਨਵਾਦ ਜੀ।
रुको जरा, सबर करो।
ਜੋਨੀ ਜੋਨੀ ਜਸ ਬਾਬਾ, ਜਵਾਕ ਪਾੜਦਾ ਨੋ ਬਾਬਾ, ਝੂਠ ਬੋਲਦਾ?
बे साले।
ਸੱਚ ਬੋਲ ਜੋਨੀ ਬਾਬਾ, ਤੇਰੇ ਸਾਹਮਣੇ ਸਭ ਕੁਝ ਹੁੰਦਾ ਰਿਹਾ ਆ, ਦੇਖ ਲੈ ਸਭ ਕੁਝ ਬਾਹਰ ਆਉਂਦਾ ਕਿ ਨਹੀਂ। ਵਾਹਿਗੁਰੂ ਵਾਹਿਗੁਰੂ।
हवश के बंदे वफा को बेच देते हैं। कहंदे खुदा की क्या बात है, कहंदे खुदा के घर की तो क्या बात है, वो तो खुदा को बेच देते हैं। ਸਤਿ ਸ੍ਰੀ ਅਕਾਲ। ਇਹ ਜਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ।